ਜਦੋਂ ਇਹ ਚੈਂਬਰ ਬਣਦੇ ਨੇ ਸਾਡੇ ਰੋਡ ਗਲੀਆਂ, ਉਹ ਬਣਦੀਆਂ ਬਾਅਦ ਚੋਂ ਨੇ, ਟੁੱਟ ਪਹਿਲਾਂ ਜਾਂਦੀਆਂ। ਉਹਨਾਂ ਦੇ ਰਾਹੀਂ ਲੋਕਾਂ ਦੇ ਘਰਾਂ 'ਚ ਗੰਦਾ ਪਾਣੀ ਜਾਂਦਾ, ਜਿੱਥੋਂ ਬਿਮਾਰੀਆਂ ਪੈਦਾ ਹੁੰਦੀਆਂ। ਸੀਵਰੇਜ ਬੋਰਡ ਨੂੰ ਪਿਛਲੇ ਸਾਲਾਂ 'ਚ ਅਸੀਂ 27 ਕਰੋੜ ਰੁਪਇਆ ਦੇ ਚੁੱਕੀ ਆ ਕਮੇਟੀ। 27 ਕਰੋੜ ਰੁਪਏ ਨਾਲ ਸਾਰਾ ਸ਼ਹਿਰ ਦਾ ਮੈਂ ਸਮਝਦਾ ਸੀਵਰੇਜ ਨਵਾਂ ਪੈ ਜਾਵੇ।
ਰੋਜ਼ ਜਾਂਦੇ ਸਰੀਆ ਮਾਰ ਕੇ ਆ ਜਾਂਦੇ ਨੇ, ਐਡੀ ਐਡੀਆਂ ਮਸ਼ੀਨਾਂ ਨੇ ਕਮੇਟੀ ਦੇ ਵਿੱਚ, ਉੱਥੇ ਮਸ਼ੀਨਾਂ ਪਹੁੰਚ ਨਹੀਂ ਰਹੀਆਂ, ਕੰਮ ਨਹੀਂ ਕਰ ਰਹੀਆਂ।
ਘਰਾਂ 'ਚ ਪਾਣੀ ਖੜਾ, ਮੇਰੇ ਆਪਣੇ ਘਰ, ਸਾਡੇ ਆਪਣੇ ਘਰਾਂ ਦੇ ਵਿੱਚ ਪਾਣੀ ਖੜਾ।
ਸ਼ਹਿਰ mandi gobindgarh ਦੇ ਵਿੱਚ ਹਾਲਾਤ ਇਸ ਕਦਰ ਵਿਗੜ ਚੁੱਕੇ ਹਨ ਕਿ ਨਗਰ ਕੌਂਸਲ ਦਫ਼ਤਰ ਅੱਗੇ ਲੋਕਾਂ ਨੂੰ ਆਪਣੇ ਹੱਕਾਂ ਲਈ ਜ਼ੋਰਦਾਰ ਧਰਨਾ ਦੇਣਾ ਪੈ ਰਿਹਾ। ਸ਼ਹਿਰ ਦੀ ਸੀਵਰੇਜ ਵਿਵਸਥਾ ਦੇ ਖਿਲਾਫ ਲੋਕਾਂ ਦਾ ਗੁੱਸਾ ਇਸ ਕਦਰ ਤੱਕ ਵੱਧ ਚੁੱਕਿਆ ਕਿ ਕੌਂਸਲ ਅਤੇ ਸੀਵਰੇਜ ਬੋਰਡ ਨੂੰ ਲੈ ਕੇ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਇਹ ਤਸਵੀਰਾਂ mandi gobindgarh ਨਗਰ ਕੌਂਸਲ ਦਫ਼ਤਰ ਦੇ ਬਾਹਰ ਦੀਆਂ ਨੇ, ਜਿੱਥੇ ਕਈ ਕੌਂਸਲਰਾਂ, ਸਥਾਨਕ ਲੋਕਾਂ ਤੇ ਸਿਆਸੀ ਆਗੂਆਂ ਵੱਲੋਂ ਧਰਨਾ ਦਿੱਤਾ ਗਿਆ। ਆਪਣੀਆਂ ਮੰਗਾਂ ਨੂੰ ਲੈ ਕੇ ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਨਗਰ ਕੌਂਸਲ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਵਿੱਢ ਦਿੱਤਾ ਗਿਆ। ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਕਈ ਮਹੀਨਿਆਂ ਤੋਂ ਸ਼ਹਿਰ ਦੇ ਵਿੱਚ ਸੀਵਰੇਜ ਦੀ ਵਿਵਸਥਾ ਢੇਰ ਹੋ ਚੁੱਕੀ ਹੈ। ਗਲੀਆਂ ਮੁਹੱਲਿਆਂ ਦੇ ਵਿੱਚ ਗੰਦਾ ਪਾਣੀ ਹੈ ਜਿਹੜਾ ਉਹ ਖੜਾ ਹੋਇਆ ਔਰ ਪੀਣ ਵਾਲੇ ਪਾਣੀ ਦੇ ਵਿੱਚ ਵੀ ਗੰਦਗੀ ਮਿਲ ਰਹੀ ਹੈ। ਕੌਂਸਲਰ ਰਾਜਿੰਦਰ ਬਿੱਟੂ ਦਾ ਕਹਿਣਾ ਹੈ ਕਿ mandi gobindgarh ਸ਼ਹਿਰ ਦੇ ਇਤਿਹਾਸ ਦੇ ਸਭ ਤੋਂ ਮਾੜੇ ਦਿਨ ਹਨ। ਲੋਕ ਬਿਮਾਰ ਹੋ ਰਹੇ ਹਨ, ਪਰ ਪ੍ਰਸ਼ਾਸਨ ਸਿਰਫ ਫਾਈਲਾਂ ਦੇ ਵਿੱਚ ਹੀ ਕੰਮ ਕਰ ਰਿਹਾ। ਉਹਨਾਂ ਨੇ ਕਿਹਾ ਕਿ ਸ਼ਹਿਰ ਦੀਆਂ ਗਲੀਆਂ ਵਿੱਚ ਹਮੇਸ਼ਾ ਪਾਣੀ ਖੜਾ ਰਹਿੰਦਾ ਅਤੇ ਬੱਚੇ ਵੀ ਸੁਰੱਖਿਅਤ ਨਹੀਂ। ਲੋਕਾਂ ਨੂੰ ਆਪਣੇ ਘਰਾਂ ਚੋਂ ਬਾਹਰ ਨਿਕਲਣ ਵੇਲੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਧਰਨੇ ਦੌਰਾਨ ਕੌਂਸਲਰ ਵਿਨੀਤ ਕੁਮਾਰ, ਨਾਜਰ ਸਿੰਘ ਅਤੇ ਰਾਜੀਵ ਵਰਮਾ ਨੇ ਪ੍ਰਸ਼ਾਸਨ ਦੀ ਨਾਕਾਮੀ ਤੇ ਸਵਾਲ ਉਠਾਏ ਨੇ। ਉਹਨਾਂ ਨੇ ਕਿਹਾ ਕਿ ਨਗਰ ਕੌਂਸਲ ਨੇ ਪਿਛਲੇ ਕੁਝ ਸਾਲਾਂ ਵਿੱਚ ਕਰੋੜਾਂ ਰੁਪਏ ਸੀਵਰੇਜ ਬੋਰਡ ਨੂੰ ਦਿੱਤੇ, ਪਰ ਇਸ ਦੇ ਬਾਵਜੂਦ ਵੀ ਹਾਲਾਤ ਠੀਕ ਹੋਣ ਦੀ ਬਜਾਏ ਹੋਰ ਗੰਭੀਰ ਹੋ ਰਹੇ ਨੇ।
ਤਾਂ ਇਹ ਬੇਨਤੀ ਕਰੂੰਗਾ ਕਿ ਜਿਵੇਂ ਹੁਣ ਪਨੀਤ ਜੀ ਕਹਿ ਕੇ ਹਟੇ, ਅਸੀਂ ਯਾਰ ਸੀਨੀਅਰ ਬੰਦੇ ਆ, ਸਾਨੂੰ ਕਿੰਨੇ ਕਿੰਨੇ ਸਾਲ ਹੋ ਗਏ ਰਾਜਨੀਤੀ ਲੋਕਾਂ ਦੀ ਸੇਵਾ ਕਰਦਿਆਂ ਨੂੰ। ਇਹ ਸਾਡੇ ਸੀਨੀਅਰ ਬੰਦਿਆਂ ਦੀ ਇਹ ਬੰਦੇ ਜਿਹੜੇ ਅਫਸਰ ਨੇ ਸਾਡੀ ਗੱਲ ਨਹੀਂ ਸੁਣਦੇ ਹੈਗੇ। ਜੇ ਨਾ ਅਸੀਂ ਬਾਰ-ਬਾਰ ਹਰੇਕ ਮੀਟਿੰਗ 'ਚ ਮੈਂ ਖਾਸ ਕਰਕੇ ਇੱਕ ਬੇਨਤੀ ਕਰਦਾ ਵੀ ਜਿਹੜੀ ਕੁਆਲਿਟੀ ਅਤੇ ਕੁਆਂਟੀਟੀ ਚੈੱਕ ਕੀਤੀ ਜਾਵੇ। ਜਦੋਂ ਇਹ ਚੈਂਬਰ ਬਣਦੇ ਨੇ ਸਾਡੇ ਰੋਡ ਗਲੀਆਂ, ਉਹ ਬਣਦੀਆਂ ਬਾਅਦ ਚੋਂ ਨੇ, ਟੁੱਟ ਪਹਿਲਾਂ ਜਾਂਦੀਆਂ। ਉਹਨਾਂ ਦੇ ਰਾਹੀਂ ਲੋਕਾਂ ਦੇ ਘਰਾਂ 'ਚ ਗੰਦਾ ਪਾਣੀ ਜਾਂਦਾ, ਜਿੱਥੋਂ ਬਿਮਾਰੀਆਂ ਪੈਦਾ ਹੁੰਦੀਆਂ ਨੇ। ਲੋਕਾਂ ਦੇ ਅਸੀਂ ਅਕਸਰ ਸੁਣਦੇ ਹਾਂ, ਆਹ ਨਾਲ ਮੇਰੇ ਵਾਰਡ ਵਾਸੀ ਆ ਗਏ ਮੁੰਡੇ, ਇਹ ਵੀ ਤੁਸੀਂ ਇਹਨਾਂ ਤੋਂ ਪੁੱਛ ਲਿਓ ਚਾਹੇ, ਜਦੋਂ ਵੀ ਸਵੇਰੇ ਟੂਟੀ ਖੋਲ੍ਹਦੇ ਨੇ ਅੱਧਾ ਘੰਟਾ ਪਹਿਲਾਂ ਗੰਦਾ ਪਾਣੀ ਆਉਣਾ। ਅਸੀਂ ਕਹਿ ਕੇ ਥੱਕ ਗਏ ਭਾਈ ਕਨੈਕਸ਼ਨ ਚੈੱਕ ਕਰਾ ਲਓ, ਤੁਸੀਂ ਸੀਵਰੇਜ ਚੈੱਕ ਕਰਾ ਲਓ, ਕੋਈ ਸੁਣਵਾਈ ਨਹੀਂ। ਜਿਵੇਂ ਹੁਣੇ ਦੱਸਿਆ ਕਿ ਜਿਹੜੇ ਆਪਣੇ ਕਮੇਟੀ ਵਾਲੇ ਅਫਸਰ ਨੇ, ਜਿਹੜੇ ਸਾਡੇ ਸੀਵਰੇਜ ਦੇ ਇੰਚਾਰਜ ਨੇ, ਵਾਟਰ ਸਪਲਾਈ ਇੰਚਾਰਜ ਨੇ, ਉਹ ਕਹਿੰਦੇ ਨੇ ਸੀਵਰੇਜ ਬੋਰਡ ਦਾ ਉਹ ਆ ਜੀ। ਸੀਵਰੇਜ ਬੋਰਡ ਨੂੰ ਪਿਛਲੇ ਸਾਲਾਂ 'ਚ ਅਸੀਂ 27 ਕਰੋੜ ਰੁਪਇਆ ਦੇ ਚੁੱਕੀ ਆ ਕਮੇਟੀ। 27 ਕਰੋੜ ਰੁਪਏ ਨਾਲ ਸਾਰਾ ਸ਼ਹਿਰ ਦਾ ਮੈਂ ਸਮਝਦਾ ਸੀਵਰੇਜ ਨਵਾਂ ਪੈ ਜਾਵੇ। ਇਹ ਨਹੀਂ ਪਤਾ ਕਿੱਥੇ ਪੈਸੇ ਜਾਂਦੇ ਨੇ, ਸੀਵਰੇਜ ਬੋਰਡ ਕੀ ਕਰਦਾ ਕੀ ਨਹੀਂ ਕਰਦਾ। ਸੋ ਜ਼ਿੰਮੇਵਾਰੀ ਬਣਦੀ ਆ ਸੀਵਰੇਜ ਬੋਰਡ ਦੀ ਬਣਦੀ ਆ, ਨਾਲ ਸਾਡੇ ਨਗਰ ਕੌਂਸਲ ਦੇ ਜਿਹੜੇ ਅਧਿਕਾਰੀ ਨੇ, ਜਿਹੜੇ ਸੀਵਰੇਜ ਤੇ ਇਹਦੇ ਵਾਟਰ ਸਪਲਾਈ ਦੇ ਇੰਚਾਰਜ ਨੇ। ਮੈਂ ਸਮਝਦਾ ਜਿਹੜਾ ਬੰਦੇ ਦਾ ਕੋਈ ਕਸੂਰ ਆ ਉਹਦੇ ਬਣਦੀ ਕਾਨੂੰਨੀ ਕਾਰਵਾਈ ਕੀਤਾ ਜਾਵੇ, ਸਸਪੈਂਡ ਕੀਤਾ ਜਾਵੇ ਅਫਸਰ ਜਿਹੜਾ ਨਹੀਂ ਕੰਮ ਕਰਦਾ। ਅਸੀਂ ਕਿਹਨੂੰ ਕਹੀਏ, ਅਸੀਂ ਲੋਕਾਂ ਦੇ ਨੁਮਾਇੰਦੇ, ਸਾਨੂੰ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਸਾਡੇ ਹੱਥ ਖੜੇ ਕਰਾਤੇ ਲੋਕਾਂ ਨੇ। ਇਹੋ ਜਿਹਾ ਸਮਾਂ ਅਸੀਂ ਕਦੇ ਨਹੀਂ ਦੇਖਿਆ ਜਿੰਨਾ ਹੁਣ ਸਮਾਂ ਮਾੜਾ। ਕੋਈ ਸੁਣਦਾ ਹੀ ਨਹੀਂ ਕੋਈ ਗੱਲ ਕਿਸੇ ਦੀ।
ਘਰਾਂ 'ਚ ਪਾਣੀ ਖੜਾ, ਮੇਰੇ ਆਪਣੇ ਘਰ, ਸਾਡੇ ਆਪਣੇ ਘਰਾਂ ਦੇ ਵਿੱਚ ਪਾਣੀ ਖੜਾ। ਸੋ ਬੇਨਤੀ ਆ, ਮੈਂ ਆਪਣੇ ਆਵਾਮ ਨੂੰ ਮੈਂ ਬੇਨਤੀ ਕਰੂੰਗਾ ਕਿ ਸਾਡੀ ਜਿੱਥੇ ਤੁਹਾਨੂੰ ਆਪਣੇ ਸੁਣ ਰਹੇ ਹੋ, ਕਿਰਪਾ ਕਰਕੇ ਆਪਾਂ ਨਗਰ ਕੌਂਸਲ ਦੇ ਮੂਹਰੇ ਆਈਏ ਤਾਂ ਕਿ ਇਹ ਜਿਹੜਾ ਇਹਦਾ ਪੱਕਾ ਹੱਲ ਹੋ ਜਾਵੇ, ਸੀਵਰੇਜ ਦਾ ਜਿਹੜਾ ਆਪਣਾ ਪੱਕਾ ਹੱਲ ਹੋਵੇ, ਕਿਉਂਕਿ ਇਹ ਸਾਡੀ ਜੀਵਨ ਨਾਲ ਜੁੜਿਆ ਹੋਇਆ, ਸਾਡੀ ਸਿਹਤ ਨਾਲ ਜੁੜਿਆ।
ਪਾਣੀ ਪਾਣੀ ਖੜਾ, ਤੁਸੀਂ ਜਿਹੜੀ ਮਰਜ਼ੀ ਗਲੀ 'ਚ ਚਲੇ ਜਾਓ, ਚਾਹੇ ਉਹ ਗੁਰਦੁਆਰਾ ਸਾਹਿਬ ਮੂਹਰੇ ਚਲੇ ਜਾਓ, ਚਾਹੇ ਉਹ ਮਸਜਿਦ ਮੂਹਰੇ ਚਲੇ ਜਾਓ, ਚਾਹੇ ਉਹ ਮੰਦਰ ਮੂਹਰੇ ਚਲੇ ਜਾਓ, ਕੋਈ ਮੱਥਾ ਟੇਕਣ ਜਾ ਨਹੀਂ ਰਿਹਾ। ਕੀ ਕਰੇ, ਗੰਦੇ ਪੈਰ ਲਿਬੜਦੇ ਨੇ, ਫਿਰ ਅੰਦਰ ਅਗਲਾ ਮੱਥਾ ਟੇਕਣ ਕਿਵੇਂ ਚਲੇ ਜਾਊਗਾ? ਇੰਨਾ ਮਾੜਾ ਹਾਲ ਹੋਇਆ ਪਿਆ। ਜਾ ਕੇ ਦੇਖੋ ਇਕਬਾਲ ਨਗਰ ਦੇ ਵਿੱਚ ਸਤੀ ਮਾਤਾ ਦੇ ਮੰਦਰ ਦੇ ਮੂਹਰੇ ਅੱਜ ਮਹੀਨਾ ਹੋ ਗਿਆ ਪਾਣੀ ਖੜਦੇ ਨੂੰ। ਰੋਜ਼ ਜਾਂਦੇ ਸਰੀਆ ਮਾਰ ਕੇ ਆ ਜਾਂਦੇ ਨੇ। ਐਡੀ ਐਡੀਆਂ ਮਸ਼ੀਨਾਂ ਨੇ ਕਮੇਟੀ ਦੇ ਵਿੱਚ, ਉੱਥੇ ਮਸ਼ੀਨਾਂ ਪਹੁੰਚ ਨਹੀਂ ਰਹੀਆਂ, ਕੰਮ ਨਹੀਂ ਕਰ ਰਹੀਆਂ, ਇੰਨਾ ਮਾੜਾ ਹਾਲ ਹੈ।
ਵਾਰਡ ਇੰਚਾਰਜ ਨੇ ਉਹਦਾ ਐਡੇ ਹਾਲਾਤ ਮਾੜੇ, ਹਰੇਕ ਵਾਰਡ ਦੇ ਵਿੱਚ ਪਾਣੀ ਖੜਾ ਹੈ, ਹਰੇਕ ਵਾਰਡ ਦੇ ਵਿੱਚ ਬੁਰਾ ਹਾਲ ਹੈ ਵੀ ਅਸੀਂ ਕਰੀਏ ਜਾਈਏ ਤੇ ਕਿੱਥੇ ਜਾਈਏ। ਗੱਲ ਇਹ ਆ, ਲੋਕ ਸਾਨੂੰ ਪਰੇਸ਼ਾਨ ਕਰਦੇ ਨੇ, ਚਾਹੇ ਕੋਈ ਆਪਣਾ ਗੈਸ ਪਾਈਪਲਾਈਨ ਵਾਲਿਆਂ ਨੇ ਉਹ ਪੱਟ ਪੱਟ ਕੇ ਸਾਡੇ ਸ਼ਹਿਰ ਦਾ ਨਾਸ ਮਾਰਤਾ, ਰਿਪੇਅਰ ਕੋਈ ਚੱਜ ਨਾਲ ਉਹ ਨਹੀਂ ਹੋ ਰਹੀ, ਬੁਰਾ ਹਾਲ ਹੋਇਆ ਪਿਆ ਕਮੇਟੀ ਦੇ ਵਿੱਚ। ਉਹ ਕਹਿੰਦੇ ਨੇ ਸੀਵਰ ਬੋਰਡ ਨਹੀਂ ਜੀ ਕੰਮ ਕਰਦਾ, ਸੀਵਰ ਬੋਰਡ ਕਹਿੰਦਾ ਜੀ ਅਸੀਂ ਤਾਂ ਕੀ ਕਰੀਏ, ਕਮੇਟੀ ਦਾ ਕੰਮ ਆ।
ਇਹ ਸਾਉਣ ਦੇ ਮਹੀਨੇ ਬੜਾ ਪਵਿੱਤਰ ਮਹੀਨਾ ਹੈ। ਮੇਰੇ ਸੰਤ ਨਗਰ ਦੇ ਵਿੱਚ ਮੰਦਰ ਵਾਲੀ ਗਲੀ ਦੇ ਵਿੱਚ ਬੀਬੀਆਂ ਘਰੋਂ ਨਹਾ ਧੋ ਕੇ ਆਉਂਦੀਆਂ ਨੇ, ਪਰ ਗਲੀ ਵਿੱਚ ਗੰਦ ਹੋਣ ਕਰਕੇ ਫਿਰ ਉੱਥੇ ਗੰਦੋ ਨਿਕਲ ਮੱਥਾ ਟੇਕਣਾ ਜਾਣਾ ਪੈਂਦਾ। ਇਸ ਮਹੀਨੇ 'ਚ ਅਸੀਂ ਬਾਰ-ਬਾਰ ਬੇਨਤੀ ਕਰਦੇ ਹਾਂ ਸੀਵਰੇਜ ਬੋਰਡ ਨੂੰ, ਕਮੇਟੀ ਵਾਲਿਆਂ ਨੂੰ, ਜਿਹੜੇ ਬੰਦੇ ਕੰਮ ਕਰਨ ਵਾਲੇ ਨੇ, ਪਰ ਲੇਕਿਨ ਕੋਈ ਸੁਣਵਾਈ ਨਹੀਂ ਹੋ ਰਹੀ। ਗੰਦ ਦੇ ਵਿੱਚ ਅਸੀਂ ਘੱਟੋ ਘੱਟ 2-2 3-3 ਮਹੀਨੇ ਤੋਂ ਇਹਨਾਂ ਨੂੰ ਕਹਿ ਰਹੇ ਹਾਂ ਵੀ ਸਾਡੇ ਜਿਹੜੀ ਆ ਸਫਾਈ ਕੀਤੀ ਜਾਵੇ। ਸੀਵਰੇਜ ਬੋਰਡ ਕਹਿੰਦਾ ਵੀ ਸਾਡੇ ਸੀਵਰੇਜ ਬੋਰਡ ਕਹਿੰਦਾ ਕਮੇਟੀ ਦੀ ਗੱਲ ਤਾਂ ਕਮੇਟੀ ਕਹਿੰਦਾ ਸੀਵਰੇਜ ਬੋਰਡ ਦੀ। ਸਾਡੇ ਪਬਲਿਕ ਪਰੇਸ਼ਾਨ ਹੋਈ ਹੋਈ ਹੈ ਇੰਨੀ, ਇੱਕ ਨਹੀਂ ਇਹ ਸਾਰੇ ਸ਼ਹਿਰ ਦੀ ਪ੍ਰੋਬਲਮ ਹੈ। ਗਲੀ ਗਲੀ ਦੇ ਵਿੱਚ ਪਾਣੀ ਫਿਰਦਾ, ਕੋਈ ਗਲੀ ਗਲੀ ਦੇ ਵਿੱਚ ਐਡੀ ਵੱਡੀ ਪ੍ਰੋਬਲਮ ਬਣੀ ਹੋਈ ਹੈ ਕਿ ਸਾਡੇ ਕਹਿਣ ਦੇ ਅਸੀਂ ਖੁਦ ਜ਼ਿੰਮੇਵਾਰ ਇੱਕ ਕੌਂਸਲਰ, ਇਹ ਕੌਂਸਲਰ ਹੈ, ਅਸੀਂ ਪਬਲਿਕ ਨਾਲ ਖੜੇ ਹਾਂ। ਪਬਲਿਕ ਖੜੇ ਹੋਣਗੇ ਤਾਂ ਅੱਜ ਇਸ ਧਰਨੇ ਦੇ ਵਿੱਚ ਪਬਲਿਕ ਦੇ ਨਾਲ ਹੈ। ਸਾਨੂੰ ਜੋ ਵੀ ਕਾਰਵਾਈ ਕਰੋ ਇਹਨਾਂ ਮਨਜ਼ੂਰ। ਸਾਡੇ ਜਦੋਂ ਕੋਈ ਸਾਡੇ ਪੈਸੇ ਦਿੰਦੇ ਆ, ਕਮੇਟੀ ਕੋਲ ਪੈਸਾ ਫੰਡ ਪਿਆ, ਅਸੀਂ ਫੰਡ ਦੇ ਕੇ ਅਸੀਂ ਆਪਣੇ ਟੈਕਸ ਦੇ ਵਿੱਚੋਂ ਅਸੀਂ ਇਸ ਹਾਲਤ ਦੇ ਵਿੱਚ ਸਾਨੂੰ ਨਿਕਲਣਾ ਪੈਂਦਾ। ਇਹ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਵੱਲ ਧਿਆਨ ਦੇ ਕੇ ਜਿਹੜੇ ਕੰਮ ਨੇ ਇਹ ਕੰਮ ਕਰਵਾਏ ਜਾਣ, ਬਣਦੀ ਅਫਸਰਾਂ ਤੇ ਕਾਰਵਾਈ ਕੀਤੀ ਜਾਵੇ।
ਕੱਲ੍ਹ ਤਿੰਨੇ ਅਫਸਰ ਬੁਲਾਏ ਨੇ ਸੀਵਰ ਬੋਰਡ ਦੇ, ਉਹਨਾਂ ਨਾਲ ਡਿਸਕਸ ਕਰਨਾ ਕਿ ਉਹਨਾਂ ਦੇ ਡਿਸਪੋਜ਼ਲ ਤੇ ਨਾ ਮੋਟਰਾਂ ਖਰਾਬ ਨੇ, ਉਹ ਜੋ ਵੀ ਹੱਲ ਹੋਊਗਾ ਉਹ ਗੱਲ ਕਰ ਦਾਂਗੇ ਅਸੀਂ।
ਕਿੰਨੇ ਕੁ ਦਿਨ ਚ ਹੱਲ ਹੋ ਸਕਦਾ ਜੀ?
ਦੇਖੋ, ਬੇਸਿਕਲੀ ਜਿਹੜੀ ਸਮੱਸਿਆ ਇਹ ਹੈਗੀ ਸੀਵਰ ਬੋਰਡ ਦੀ। ਸੀਵਰ ਬੋਰਡ ਦਾ ਜਿਹੜਾ STP ਆ ਉਹ ਛੋਟਾ ਰਹਿ ਗਿਆ, ਕਿਉਂਕਿ ਬਹੁਤ ਇਲਾਕਾ ਵੱਧ ਗਿਆ ਸਾਰਾ। ਤੁਹਾਨੂੰ ਪਤਾ ਸਾਰਾ ਸ਼ਹਿਰ ਘੱਟੋ ਘੱਟ ਅੱਗੇ ਨਾਲੋਂ 50% ਸ਼ਹਿਰ ਵੱਧ ਗਿਆ ਨਾ ਜੀ। ਉਹਦੇ ਕਰਕੇ ਜਿਹੜਾ ਸੀਵਰ ਬੋਰਡ ਦਾ STP plant ਸਾਡਾ ਛੋਟਾ ਸੀ, ਨਵਾਂ STP plant ਲੱਗ ਗਿਆ, ਉਹ 15 20 10 ਦਿਨ ਚੱਲ ਜੂਗਾ, ਉਹਦਾ ਸਾਰੀ ਸਮੱਸਿਆ ਹੱਲ ਹੋ ਜੂਗੀ। ਮੇਨ ਸਮੱਸਿਆ ਸਾਡੇ ਸੀਵਰ ਬੋਰਡ ਵੱਲੋਂ ਹੈ, ਉਹ ਅਸੀਂ ਜਲਦੀ ਹੱਲ ਕਰ ਦਾਂਗੇ।
ਸੀਵਰੇਜ ਬੋਰਡ ਦਾ ਕਹਿਣਾ ਜੀ ਸਾਡੇ STP plant ਜਿਹੜੇ ਆ, ਸਾਡੇ ਖੂਹ ਨੇ, ਉਹ ਖਾਲੀ ਨੇ, ਪਿੱਛੋਂ ਹੀ ਜਿਹੜੀ ਸਫਾਈ ਨਹੀਂ ਹੋ ਰਹੀ, ਇਸ ਕਾਰਨ ਪਾਣੀ ਤੱਕ ਨਹੀਂ।
ਇਹ ਝੂਠ ਬੋਲਦੇ ਆ। ਅਸੀਂ ਹੁਣੇ ਖੋਲ੍ਹਿਆ ਸੀਗਾ, ਆਹ ਭਰਿਆ ਪਿਆ ਇੱਥੇ ਦੇਖੋ, ਤੁਸੀਂ ਹੁਣੇ ਖੋਲ੍ਹ ਕੇ ਦੇਖ ਲਓ, ਆਹ ਭਰਿਆ ਪਿਆ ਇੱਥੇ। ਉਹ ਭਰਨ ਦਾ ਕਾਰਨ ਕਿ ਅੱਗੇ ਪਾਣੀ ਨਹੀਂ ਜਾ ਰਿਹਾ।
ਹੁਣ ਕੀ ਆਸ਼ਵਾਸਨ ਦਿੱਤਾ ਗਿਆ ਜੀ?
ਇਹ ਆ ਕਹਿੰਦਾ ਵੀ ਕੱਲ੍ਹ ਨੂੰ ਅਸੀਂ ਸਾਰੇ ਸੀਵਰ ਬੋਰਡ ਬੰਦੇ ਬੁਲਾਏ, ਸਾਰੇ ਅਫਸਰ ਬੁਲਾਏ ਨੇ, ਕੋਈ ਨਾ ਕੋਈ ਹੱਲ ਕੱਢਾਂਗੇ ਬਹਿ ਕੇ ਭਾਈ ਆਪਸ ਭਾਈ ਸਾਰੇ ਮਿਲ ਕੇ ਆਪਸ ਹੱਲ ਕੱਢ ਲਾਂਗੇ।
ਇਸ ਸੰਬੰਧੀ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਚੇਤਨ ਸ਼ਰਮਾ ਅਤੇ ਪ੍ਰਧਾਨ ਹਰਪ੍ਰੀਤ ਸਿੰਘ ਪ੍ਰਿੰਸ ਨੇ ਸੀਵਰੇਜ ਬੋਰਡ ਨਾਲ ਮੀਟਿੰਗ ਕਰਕੇ ਜਲਦ ਹੀ ਹੱਲ ਕੱਢਣ ਦਾ ਭਰੋਸਾ ਦਿੱਤਾ। ਪ੍ਰਸ਼ਾਸਨ ਵੱਲੋਂ ਭਰੋਸਾ ਦਿੱਤਾ ਗਿਆ ਕਿ ਇਹ ਜਿਹੜੀ ਸਮੱਸਿਆ ਇਹ ਜਲਦ ਹੀ ਹੱਲ ਕਰਵਾ ਦਿੱਤੀ ਜਾਵੇਗੀ। Mandi Gobindgarh ਦੇ ਲੋਕਾਂ ਨੇ ਆਪਣੀ ਆਵਾਜ਼ ਉਠਾ ਕੇ ਇਹ ਸਪਸ਼ਟ ਕਰ ਦਿੱਤਾ ਕਿ ਹੁਣ ਸਬਰ ਦਾ ਅੰਤ ਹੋ ਚੁੱਕਿਆ। ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਇਸ ਸਮੱਸਿਆ ਨੂੰ ਕਦੋਂ ਤੱਕ ਹੱਲ ਕਰ ਦਿੰਦਾ ਜਾਂ ਫਿਰ ਲੋਕ ਐਵੇਂ ਹੀ ਗੰਦੇ ਪਾਣੀ ਵਿੱਚ ਆਪਣੀ ਜ਼ਿੰਦਗੀ ਕੱਟਦੇ ਰਹਿਣਗੇ। ਹੋਰ ਖਬਰਾਂ ਲਈ ਵੇਖਦੇ ਰਹੋ ਅਨਮਿਊਟ। ਮੈਨੂੰ ਦਿਓ ਇਜਾਜ਼ਤ, ਧੰਨਵਾਦ।